ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਗੁਰਦੁਆਰਾ ਅੜੀਸਰ ਸਾਹਿਬ ਤੇ ਅੜੀਸਰ ਸਾਹਿਬ ਬਹੁਤ ਸਾਰੀਆਂ ਸੰਗਤਾਂ ਨੇ ਆ ਕੇ ਦਰਸ਼ਨ ਕੀਤੇ ਹੋਣਗੇ ਤੇ ਜਿਨ੍ਹਾਂ ਨੇ ਨਹੀਂ ਕੀਤੇ ਤੋਂ ਉਹਨਾਂ ਨੂੰ ਅੱਜ ਆਪਾਂ ਵੀਡੀਓ ਰਾਹੀਂ ਦਰਸ਼ਨ ਕਰਾਵਾਂਗੇ। ਇਹ ਮੇਨ ਗੇਟ ਆ ਦੋਸਤੋ, ਇੱਥੋਂ ਆਪਾਂ ਗੁਰਦੁਆਰਾ ਸਾਹਿਬ ਅੜੀਸਰ ਸਾਹਿਬ ਦੇ ਅੰਦਰ ਐਂਟਰ ਹੋਵਾਂਗੇ ਤੇ ਇਹ ਬਾਹਰ ਸੜਕ ਆ, ਇਹਦੇ ਨਾਲ ਬਹੁਤ ਦੁਕਾਨਾਂ ਲੱਗੀਆਂ ਨੇ, ਉਹ ਤੁਹਾਨੂੰ ਮੈਂ ਬਾਅਦ 'ਚ ਦਿਖਾਉਣਾ। ਤੇ ਹੁਣ ਆਪਾਂ ਅੰਦਰ ਐਂਟਰ ਹੋ ਚੁੱਕੇ ਹਾਂ ਤੇ ਅੰਦਰ ਐਂਟਰ ਹੁੰਦੀ ਸਾਰ ਹੀ ਇੱਕ ਗੇਟ ਅੱਗੇ ਬਣਿਆ ਹੋਇਆ, ਜਿੱਥੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੋ ਸ਼ੁਰੂ ਹੁੰਦੀ ਹੈ। ਤੇ ਉਸ ਤੋਂ ਪਹਿਲਾਂ ਇਸ ਸਾਈਡ ਆਪਣੇ ਜੋੜਾ ਘਰ ਬਣਿਆ ਹੋਇਆ ਤੇ ਇੱਥੇ ਆਪਾਂ ਜੋੜੇ ਉਤਾਰ ਕੇ ਤੇ ਇੱਥੋਂ ਅੱਗੇ ਗੁਰਦੁਆਰਾ ਸਾਹਿਬ ਵਾਸਤੇ ਅੰਦਰ ਹੁਣ ਆਪਾਂ ਚੱਲਾਂਗੇ। ਤੇ ਇਹ ਵਾਲਾ ਜੋ ਗੇਟ ਆ ਮੇਨ, ਜਿੱਥੋਂ ਗੁਰਦੁਆਰਾ ਸਾਹਿਬ ਦੀ ਬਹੁਤ ਸੁੰਦਰ ਇਮਾਰਤ ਹੈ ਜੋ ਉਹ ਸ਼ੁਰੂ ਹੋ ਜਾਂਦੀ ਹੈ। ਤੇ ਇਸ 'ਤੇ ਸਾਹਮਣੇ ਇੱਕ ਸਮਾਧ ਬਣੀ ਹੈ ਬਾਬਾ ਜੀ ਦੀ। ਤੇ ਹੁਣ ਆਪਾਂ ਅੰਦਰ ਐਂਟਰ ਹੋ ਚੁੱਕੇ ਹਾਂ ਤੇ ਇਹ ਵਾਲੀ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਕਾਫੀ ਤੇਜ਼ੀ ਦੇ ਨਾਲ ਇਮਾਰਤ ਸਾਹਿਬ ਬਣਦੀ ਪਈ ਹੈ। ਤੇ ਇਹ ਬਾਹਰੋਂ ਮੈਂ ਤੁਹਾਨੂੰ ਇੱਕ ਵਾਰ ਫਿਰ ਵੀ ਦਿਖਾ ਦਾਂ। ਤੇ ਇਹ ਗੁਰਦੁਆਰਾ ਸਾਹਿਬ ਤੇ ਇਸ ਸਾਈਡ ਇਹਦੇ ਇੱਧਰਲੀ ਸਾਈਡ ਕੰਮ ਚੱਲਦਾ ਹਜੇ ਗੁਰਦੁਆਰਾ ਸਾਹਿਬ ਦਾ। ਤੇ ਇਮਾਰਤ ਕਾਫੀ ਵੱਡੀ ਹੈ, ਕਾਫੀ ਖੁੱਲ੍ਹਾ ਡੁੱਲ੍ਹਾ ਤੇ ਇਹ ਬਾਹਰ ਸਮਾਧ ਬਣੀ ਹੋਈ ਆ। ਤੇ ਹੁਣ ਆਪਾਂ ਅੰਦਰ ਮੱਥਾ ਟੇਕਣ ਵਾਸਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਇੱਥੇ ਆਪਾਂ ਆ ਕੇ ਆਪਣੀ ਅਰਦਾਸ ਬੇਨਤੀ ਜੋ ਵੀ ਆ ਤੇ ਸਾਰੇ ਕਰਾਉਂਦੇ ਆ। ਤੇ ਐਤਵਾਰ ਨੂੰ ਬਹੁਤ ਹੀ ਜ਼ਿਆਦਾ ਇਕੱਠ ਹੁੰਦਾ, ਪਰ ਅਸੀਂ ਐਤਵਾਰ ਤੋਂ ਬਗੈਰ ਗਏ ਸੀ ਤੇ ਉਸ ਦਿਨ ਇਕੱਠ ਬਹੁਤ ਘੱਟ ਸੀਗਾ। ਬਹੁਤ ਵਧੀਆ ਦਰਸ਼ਨ ਹੋਏ ਨੇ ਤੇ ਬਹੁਤ ਵਧੀਆ ਬੈਠ ਕੇ ਪਾਠ ਕੀਤਾ ਤੇ ਬਹੁਤ ਹੀ ਸੁੰਦਰ ਇਮਾਰਤ ਬਣੀ ਹੋਈ ਆ। ਤੇ ਇੱਥੇ ਲੋਕੀ ਜਿਹੜੇ ਬਾਹਰ ਜਾਂਦੇ ਆ ਜਾਂ ਕੋਈ ਹੋਰ ਆਪਦੀਆਂ ਮਨੋਕਾਮਨਾ ਮੰਨਦੇ ਆ ਤੇ ਇੱਥੇ ਆ ਕੇ ਬਾਬਾ ਜੀ ਅੱਗੇ ਅਰਦਾਸ ਕਰੋ ਤੇ ਅਰਦਾਸ ਜਿੰਨੇ ਵੀ ਲੋਕੀ ਕਰਾਉਂਦੇ ਆ ਤੇ ਸਾਰਿਆਂ ਦੀ ਅਰਦਾਸ ਆ ਜੋ ਪੂਰੀ ਹੁੰਦੀ ਆ। ਤੇ ਇਹ ਬਾਹਰ ਸਰੋਵਰ ਸਾਹਿਬ ਬਣਿਆ ਹੋਇਆ, ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦੀ ਸਾਰ ਹੀ ਸਰੋਵਰ ਸਾਹਿਬ ਆ ਤੇ ਇੱਥੋਂ ਤੁਸੀਂ ਇਸ਼ਨਾਨ ਕਰ ਸਕਦੇ ਹੋ। ਤੇ ਇਹ ਵਾਲੀ ਇਮਾਰਤ ਆ ਜੋ ਮੈਂ ਤੁਹਾਨੂੰ ਪਰਲੀ ਸਾਈਡ ਤੋਂ ਦਿਖਾ ਰਿਹਾ ਸੀ ਤੇ ਇਸ ਸਾਈਡ ਤੋਂ ਇਹ ਇਮਾਰਤ ਤਿਆਰ ਹੋ ਚੁੱਕੀ ਹੈ ਤੇ ਇਹਦਾ ਅੱਗੇ ਥੋੜ੍ਹਾ ਬਹੁਤਾ ਜੋ ਕੰਮ ਹੈ ਉੱਪਰ ਚੱਲਦਾ ਪਿਆ। ਤੇ ਉਸ ਤੋਂ ਬਾਅਦ ਦੇ ਵਿੱਚ ਅੱਗੇ ਨੂੰ ਦੇਖੀਏ ਤਾਂ ਆਪਾਂ ਅੱਗੇ ਇੱਕ ਹਾਲ ਹੈ ਤੇ ਸ਼ੈੱਡ ਪਿਆ ਹੋਇਆ ਤੇ ਥੱਲੇ ਪੱਥਰ ਬਹੁਤ ਸੁੰਦਰ, ਬਹੁਤ ਵਧੀਆ ਪੱਥਰ ਲੱਗਿਆ ਹੋਇਆ। ਤੇ ਇਹ ਵਾਲੀ ਇਮਾਰਤ ਜਦੋਂ ਆਪਾਂ ਸਾਹਮਣੇ ਖੜ੍ਹੀ ਹੈ ਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਣ ਵਾਸਤੇ, ਤੇ ਆਉਣ ਵਾਲੇ ਸਮੇਂ 'ਚ ਬਿਲਕੁਲ ਇਹ ਬਹੁਤ ਹੀ ਵਧੀਆ ਤਿਆਰ ਹੋ ਜਾਣੀ ਹੈ। ਤੇ ਅੰਦਰੋਂ ਐਂਟਰੀ ਇਸ ਤਰ੍ਹਾਂ ਦੀ ਆ। ਤੇ ਇਹ ਵਾਲਾ ਅੱਗੇ ਜਾ ਕੇ ਆਪਣੇ ਲੰਗਰ ਸਾਹਿਬ ਆ ਤੇ ਇੱਥੇ ਆਪਾਂ ਲੰਗਰ ਛਕ ਸਕਦੇ ਹਾਂ। ਤੇ ਇਹਦੇ ਅੰਦਰ ਆਪਾਂ ਹੁਣ ਐਂਟਰ ਹੋ ਚੁੱਕੇ ਹਾਂ। ਇਹ ਗੁਰਦੁਆਰਾ ਸਾਹਿਬ ਦਾ ਲੰਗਰ ਸਾਹਿਬ ਹੈ ਤੇ ਬਹੁਤ ਹੀ ਸੋਹਣਾ ਤੇ ਵਧੀਆ ਪ੍ਰਸ਼ਾਦਾ ਇੱਥੇ ਛਕ ਸਕਦੇ ਹੋ ਤੁਸੀਂ।
ਲੰਗਰ ਹਾਲ ਦੇ ਅੰਦਰ ਜੋ ਇਹ ਗੇਟ ਲੱਗਿਆ ਤਾਂ ਬਹੁਤ ਹੀ ਸੁੰਦਰ ਗੇਟ ਲੱਗਿਆ ਹੋਇਆ ਤੇ ਇਹਦੇ ਅੱਗੇ ਜਾ ਕੇ ਇੱਕ ਬਹੁਤ ਬੜਾ ਸ਼ੈੱਡ ਪਿਆ ਹੋਇਆ ਤੇ ਇੱਥੇ ਵੀ ਬਹੁਤ ਵਧੀਆ ਜਗ੍ਹਾ ਬਣੀ ਹੈ ਤੇ ਇੱਥੇ ਆਪਾਂ ਪ੍ਰਸ਼ਾਦਾ ਤਿਆਰ ਹੁੰਦਾ ਤੇ ਇੱਥੇ ਜਿੰਨੇ ਵੀ ਜੂਠੇ ਬਰਤਨ ਆ ਸਾਰੇ ਸਫਾਈ ਕੀਤੇ ਜਾਂਦੇ ਆ। ਤੇ ਇਹ ਆਪਾਂ ਹੁਣ ਬਾਹਰ ਆ ਗਏ ਹਾਂ। ਬਾਹਰ ਆ ਕੇ ਜੇ ਦੇਖੀਏ ਤਾਂ ਕੁਛ ਇਸ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਇੱਥੋਂ ਹੀ ਤੁਸੀਂ ਪ੍ਰਸ਼ਾਦ ਲੈ ਕੇ ਬਾਬਾ ਜੀ ਨੂੰ ਚੜ੍ਹਾ ਸਕਦੇ ਹੋ, ਕਿਉਂਕਿ ਜਿੰਨੇ ਵੀ ਲੋਕ ਆਉਂਦੇ ਆ ਤਾਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇੱਥੇ। ਅਤੇ ਸੰਡੇ ਨੂੰ ਤਾਂ ਬਹੁਤ ਹੀ ਜਾ ਕੇ ਐਤਵਾਰ ਨੂੰ ਬਹੁਤ ਹੀ ਜ਼ਿਆਦਾ ਭਾਰੀ ਇਕੱਠ ਹੁੰਦਾ ਅਤੇ ਉਸ ਦਿਨ ਤਾਂ ਬੜੀ ਮੁਸ਼ਕਲ ਨਾਲ ਮੱਥਾ ਟੇਕਿਆ ਜਾਂਦਾ। ਅਤੇ ਬਾਕੀ ਕਿਸੇ ਵੀ ਦਿਨ ਤੁਸੀਂ ਆਓ ਅਤੇ ਤੁਸੀਂ ਆਰਾਮ ਨਾਲ ਜੋ ਦਰਸ਼ਨ ਕਰ ਸਕਦੇ ਹੋ। ਅਤੇ ਬਾਹਰ ਜਿਹੜੀ ਇਹ ਦੁਕਾਨਾਂ ਨੇ, ਕਾਫੀ ਦੂਰ ਤੱਕ ਦੁਕਾਨਾਂ ਲੱਗੀਆਂ ਨੇ ਅਤੇ ਕਾਫੀ ਦੋ ਤਿੰਨ ਪਾਰਕਿੰਗਾਂ ਨੇ, ਜਿਨ੍ਹਾਂ ਦੇ ਵਿੱਚ ਉਹ ਪੇਡ ਪਾਰਕਿੰਗ ਨੇ ਅਤੇ ਉਹਨਾਂ ਦੇ ਵਿੱਚ ਪੈਸੇ ਦੇ ਕੇ ਤੁਸੀਂ ਪਾਰਕਿੰਗ ਲੈ ਸਕਦੇ ਹੋ। ਅਤੇ ਬਾਕੀ ਉੱਪਰ ਬੋਰਡ ਲੱਗੇ ਹੋਏ ਨੇ, ਸਾਰੇ ਬੋਰਡ ਤਕਰੀਬਨ ਬਾਹਰ ਜਾਣ ਦੀ ਲੱਗੇ ਹੋਏ ਨੇ ਅਤੇ ਜ਼ਿਆਦਾਤਰ ਜਿਹੜੇ ਲੋਕੀ ਨੇ ਇੱਥੇ ਜਹਾਜ਼ ਚੜ੍ਹਾਉਂਦੇ ਆ ਅਤੇ ਉਹਦੇ ਕਰਕੇ ਅਤੇ ਜਿੰਨੇ ਵੀ ਲੋਕ ਆਈਲੈਟਸ ਕਰਦੇ ਆ ਬੱਚੇ, ਅਤੇ ਉਹ ਇੱਥੇ ਆ ਕੇ ਆਪਦੀਆਂ ਮਨੋਕਾਮਨਾ ਮੰਨਦੇ ਆ ਅਤੇ ਉਹਨਾਂ ਦੀਆਂ ਮਨੋਕਾਮਨਾ ਨੇ ਜੋ ਬਾਬਾ ਜੀ ਪੂਰੀਆਂ ਕਰਦੇ ਆ। ਅਤੇ ਇਹ ਬਾਹਰ ਸਾਈਡ 'ਤੇ ਜੋ ਪਾਰਕਿੰਗ ਆ ਅਤੇ ਇਹ ਪੇਡ ਪਾਰਕਿੰਗ ਆ ਅਤੇ ਇਹ ਬਾਹਰ ਦੁਕਾਨਾਂ ਦੇ ਉੱਤੇ ਹਜੇ ਵੀ ਜਿਹੜੇ ਜਹਾਜ਼ ਰੱਖੇ ਹੋਏ ਆ, ਪਰ ਲੇਕਿਨ ਹੁਣ ਜਹਾਜ਼ ਆ ਜੋ ਅੰਦਰ ਨਹੀਂ ਚੜ੍ਹਾਉਣ ਦਿੱਤੇ ਜਾਂਦੇ, ਤਾਂ ਕਿ ਜੋ ਮੇਨ ਗੇਟ ਆ ਉੱਥੇ ਹੀ ਜਹਾਜ਼ ਰੱਖ ਲਏ ਜਾਂਦੇ ਅਤੇ ਜੇ ਕੋਈ ਬੱਚੇ ਆਉਂਦੇ ਆ ਤਾਂ ਉਹਨਾਂ ਦੇ ਵਿੱਚ ਵੰਡ ਦਿੰਦੇ ਆ। ਅਤੇ ਇਹ ਦੂਸਰੀ ਪਾਰਕਿੰਗ ਆ ਜੀ, ਇੱਧਰ ਵੀ ਆਪਾਂ ਗੱਡੀਆਂ ਖੜ੍ਹੀਆਂ ਕਰ ਸਕਦੇ ਹਾਂ, ਕਿਉਂਕਿ ਜਦੋਂ ਐਤਵਾਰ ਦਾ ਇਕੱਠ ਹੁੰਦਾ ਉਸ ਦਿਨ ਬਹੁਤ ਹੀ ਜ਼ਿਆਦਾ ਇਕੱਠ ਹੋਣ ਕਰਕੇ ਅਤੇ ਜਗ੍ਹਾ ਨਹੀਂ ਮਿਲਦੀ ਅਤੇ ਇਹਦੇ ਕਰਕੇ ਬਾਕੀ ਹੋਰ ਬੱਚਿਆਂ ਦੇ ਝੂਲੇ ਵਗੈਰਾ ਕਾਫੀ ਕੁਛ ਇੱਥੇ ਲੱਗਿਆ ਹੋਇਆ ਅਤੇ ਇੱਥੇ ਆ ਕੇ ਬੱਚੇ ਇੰਜੋਏ ਕਰ ਸਕਦੇ ਆ। ਅਤੇ ਇਹ ਸਾਰੀ ਜਿੰਨੀ ਵੀ ਤੁਹਾਨੂੰ ਖਾਲੀ ਜਗ੍ਹਾ ਦਿਖ ਰਹੀ ਹੈ, ਅਤੇ ਸੰਡੇ ਨੂੰ ਇੱਥੇ ਸਾਰੀ ਜਗ੍ਹਾ ਇਹ ਪਾਰਕਿੰਗ ਹੈ ਜੋ ਫੁੱਲ ਹੋ ਜਾਂਦੀ ਹੈ ਅਤੇ ਇੱਥੇ ਤਕਰੀਬਨ ਖੜ੍ਹਨ ਨੂੰ ਵੀ ਜਗ੍ਹਾ ਨਹੀਂ ਬਚਦੀ। ਅਤੇ ਸਾਰੇ ਇੱਥੇ ਖਿਡੌਣੇ ਵਗੈਰਾ ਅਤੇ ਪ੍ਰਸ਼ਾਦ ਕੁਛ ਵੀ ਜੋ ਬਾਬਾ ਜੀ ਵਾਸਤੇ ਤੁਸੀਂ ਲੈ ਕੇ ਜਾਣਾ ਅਤੇ ਇੱਥੋਂ ਹੀ ਲੈ ਸਕਦੇ ਹੋ। ਇਹ ਮੈਂ ਤੁਹਾਨੂੰ ਜੋ ਬੋਰਡ ਦਿਖਾਇਆ ਪਹਿਲਾਂ, ਸਾਰੇ ਬੋਰਡ ਇਸੇ ਕਰਕੇ ਲੱਗੇ ਹੋਏ ਆ ਤਾਂ ਕਿ ਜ਼ਿਆਦਾਤਰ ਇੱਥੇ ਲੋਕ ਜੋ ਆਈਲੈਟਸ ਕਰਕੇ ਉਸ ਤੋਂ ਬਾਅਦ 'ਚ ਜਾਂ ਆਈਲੈਟਸ ਕਰਦੇ ਆ ਤਾਂ ਉਹ ਇੱਥੇ ਆ ਕੇ ਆਪਦੀਆਂ
ਸੁੱਖਾਂ ਸੁੱਖਦੇ ਆ ਅਤੇ ਜਦੋਂ ਸੁੱਖਾਂ ਪੂਰੀਆਂ ਹੋ ਜਾਂਦੀਆਂ ਨੇ ਅਤੇ ਉਸ ਤੋਂ ਬਾਅਦ 'ਚ ਇੱਥੇ ਆ ਕੇ ਜਿਹਦਾ ਜਹਾਜ਼ ਸੁੱਖਿਆ ਹੁੰਦਾ ਉਹ ਆਪਣੇ ਜਹਾਜ਼ ਚੜ੍ਹਾਉਂਦੇ ਆ ਅਤੇ ਜਿਹਦਾ ਰੁਮਾਲਾ ਸਾਹਿਬ ਸੁੱਖਿਆ ਹੁੰਦਾ ਉਹ ਰੁਮਾਲਾ ਸਾਹਿਬ ਇੱਥੋਂ ਲੈ ਲੈਂਦੇ ਆ ਅਤੇ ਬਾਕੀ ਪ੍ਰਸ਼ਾਦ ਲੱਡੂਆਂ ਦੇ ਡੱਬੇ ਇੱਥੇ ਪੈਕ ਕਰਕੇ ਪਹਿਲਾਂ ਹੀ ਦੁਕਾਨਾਂ 'ਤੇ ਸਾਰਿਆਂ ਕੋਲ ਰੱਖੇ ਹੋਏ ਆ, ਤਾਂ ਕਿ ਜਿਨ੍ਹਾਂ ਨੇ ਜਿੱਦਾਂ ਦੀ ਵੀ ਸੁੱਖਣਾ ਸੁੱਖੀ ਹੈ ਤਾਂ ਉਸ ਤਰ੍ਹਾਂ ਦੀ ਅਰਦਾਸ ਕਰਾਉਂਦੇ ਆ। ਅਤੇ ਇਹ ਆਪਾਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਖੜ੍ਹੇ ਹਾਂ ਅਤੇ ਇੱਥੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਕੁਛ ਇਸ ਤਰ੍ਹਾਂ ਦੀ ਦਿਖਾਈ ਦਿੰਦੀ ਆ ਅਤੇ ਇਸ ਸਾਈਡ ਵੀ ਆਪਾਂ ਆਪਦੀ ਗੱਡੀ ਖੜ੍ਹੀ ਕਰ ਸਕਦੇ ਹਾਂ। ਅਤੇ ਗੁਰਦੁਆਰਾ ਸਾਹਿਬ ਦੀ ਆਪਣੀ ਪਾਰਕਿੰਗ ਆ ਅਤੇ ਉਸ ਤੋਂ ਬਾਅਦ 'ਚ ਬਾਕੀ ਜਿੰਨੀਆਂ ਵੀ ਪਾਰਕਿੰਗਾਂ ਨੇ, ਉਹ ਸਾਰੀਆਂ ਪੇਡ ਨੇ। ਉਸ ਤੋਂ ਬਾਅਦ 'ਚ ਆਪਾਂ ਮੇਨ ਰੋਡ ਦੇ ਉੱਤੇ ਆ ਗਏ ਹਾਂ ਅਤੇ ਇੱਥੇ ਆ ਕੇ ਪੂਰਾ ਮਾਹੌਲ ਇਸ ਤਰ੍ਹਾਂ ਲੱਗਦਾ ਕਿ ਜਿੱਦਾਂ ਬਾਬਾ ਜੀ ਦੇ ਅਰਦਾਸ ਕਰਨ ਤੋਂ ਬਾਅਦ 'ਚ ਹੁਣ ਆਪਾਂ ਬਾਹਰਲੇ ਦੇਸ਼ ਦੀ ਪੂਰੀ ਤਿਆਰੀ ਆ ਅਤੇ ਆਪਾਂ ਚੱਲੇ ਹਾਂ। ਅਤੇ KFC ਵਗੈਰਾ,
Right toward National Highway 7.
Starbucks ਅਤੇ ਟਿਮ ਹੋਟਲ ਅਤੇ ਹੋਰ ਵੀ ਬਹੁਤ ਤਰ੍ਹਾਂ ਦੇ ਜਿਹੜੇ ਮੋਲ ਆ ਇੱਥੇ ਬਣੇ ਹੋਏ ਆ। ਪੂਰਾ ਐਨ ਮਾਹੌਲ ਵਧੀਆ, ਚੰਡੀਗੜ੍ਹ ਵਰਗਾ ਪੂਰਾ ਮਾਹੌਲ ਬਣਿਆ ਹੋਇਆ ਇੱਥੇ। ਅਤੇ ਇਹ ਪੂਰਾ ਮੇਨ ਨਾਲ ਰੋਡ ਚੱਲਦਾ, ਬਰਨਾਲੇ ਤੋਂ ਬਠਿੰਡੇ ਨੂੰ ਜਾਂਦਾ ਹੈ ਰੋਡ ਅਤੇ ਇਹਦੇ ਉੱਤੇ ਬਣਿਆ ਹੋਇਆ। ਅਤੇ ਬਾਕੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਦੋਸਤੋ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।
Take the next left onto National Highway.